ਸਾਧ ਸੰਗਤ ਜੀ, ਧੰਨਤਾ ਜੋਗੋ ਜੋ ਅੰਮ੍ਰਿਤ ਵੇਲੇ ਨੇਮ ਅਨੁਸਾਰ ਰੋਜ਼ ਹਾਜ਼ਰੀਆਂ ਭਰਦੇ ਹੋ। ਨੇਮ ਹੀ ਅੱਗੇ ਜਾ ਕੇ ਇਹ ਜੀ ਦੇ ਕੰਮ ਆਉਂਦਾ ਕਿ ਸਾਡੀ ਓਨੀ ਨਾ ਤਾਂ ਬੁੱਧੀ ਆ, ਨਾ ਸਾਡੇ 'ਚ ਸ਼ਮਤਾ ਵਾ ਵੀ ਜਿਹੜੇ ਵਿਸ਼ਾਲ ਪਰਮੇਸ਼ਰ ਨੂੰ ਜਪ ਸਕੀਏ, ਜਿੰਨਾ ਉਹ ਵੱਡਾ, ਜਿੰਨਾ ਸਾਨੂੰ ਜਪਣਾ ਚਾਹੀਦਾ ਵਾ। ਇਹ ਕਲਯੁਗ ਦੇ ਪ੍ਰਭਾਵ ਹੇਠ ਅਸੀਂ ਉਹ ਨਹੀਂ ਕਰ ਸਕਦੇ। ਇਹ ਮਾਇਆ ਵਿਆਪਦੀ ਆ ਸਾਨੂੰ ਪਿਛਲੇ ਕਰਮਾਂ ਕਰਕੇ, ਜਾਂ ਸਮਝ ਲਓ ਬਈ ਅਸੀਂ ਉਹਨਾਂ ਗੁਰੂ ਨੂੰ ਜਿੰਨਾ ਸਾਨੂੰ ਗੁਰੂ ਨੂੰ ਮੰਨਣਾ ਚਾਹੀਦਾ ਅਸੀਂ ਨਹੀਂ ਮੰਨ ਪਾਉਂਦੇ ਕਰਮਾਂ ਕਰਕੇ। ਬਾਕੀ ਜੇ ਨੇਮ ਆ ਤਾਂ ਨੇਮ ਦੇ ਵਿੱਚ ਹੀ ਸਾਰਾ ਕੁਝ ਮਿਲ ਜਾਂਦਾ, ਨੇਮ ਤੇ ਹੀ ਗੁਰੂ ਰੀਝ ਜਾਂਦਾ। ਅੱਜ ਆਪਾਂ ਗੁਰੂ ਸਾਹਿਬ ਨੇ ਜੋ ਅੰਮ੍ਰਿਤ ਵੇਲੇ ਆਪਾਂ ਨੂੰ ਹੁਕਮ ਬਖਸ਼ਿਸ਼ ਕੀਤਾ, ਉਹਦੀ ਵਿਚਾਰ ਕਰਾਂਗੇ। ਗੁਰੂ ਸਾਹਿਬ ਆਪ ਹੀ ਵਿੱਚ ਵਰਤ ਕੇ ਕਰਾਉਣਗੇ। ਪਹਿਲਾਂ ਸਾਰਾ ਸ਼ਬਦ ਗਾਇਨ ਕਰ ਲੈਂਦੇ ਆ, ਉਸ ਤੋਂ ਬਾਅਦ ਫਿਰ ਅੱਖਰੀ ਅਰਥ ਰਲ ਮਿਲ ਕੇ ਆਪਾਂ ਸਾਰੇ ਕਰਾਂਗੇ। ਗੁਰੂ ਕਿਰਪਾ ਕਰੇ, ਮਨ ਚਿੱਤ ਇਕਾਗਰ ਕਰਕੇ ਸਾਰੇ ਪਹਿਲਾਂ ਆਪਾਂ ਸ਼ਬਦ ਗਾਨ ਹੋਊਗਾ ਤੇ ਉਹਨੂੰ ਸੁਣਿਓ, ਫਿਰ ਉਸ ਤੋਂ ਬਾਅਦ ਆਪਾਂ ਅਰਥ ਕਰਾਂਗੇ। ਸਤਨਾਮ ਵਾਹਿਗੁਰੂ ਸਾਹਿਬ ਜੀਓ। ਸ਼ਲੋਕ। ਦਇਆ ਕਰਨੰਗ ਦੁਖ ਹਰਨੰਗ ਉਚਰੰ ਨਾਮ ਕੀਰਤਨੈ। ਦਿਆਲ ਪੁਰਖ ਭਗਵਾਨੇ ਨਾਨਕ ਲਿਪਤ ਨਾ ਮਾਇਆ। ਦਇਆ ਕਰਨੰਗ ਦੁਖ ਹਰਨੰਗ ਉਚਰੰ ਨਾਮ ਕੀਰਤਨੈ। ਦਿਆਲ ਪੁਰਖ ਭਗਵਾਨੈ ਨਾਨਕ ਲਿਪਤ ਨਾ ਮਾਇਆ। ਪਾਹੇ ਬਲੰਦੜੀ ਬੁਝ ਗਈ ਰਖੰਦੜੋ ਪ੍ਰਭ ਆਪ। ਜਿਨੋ ਪਾਈ ਮੇਦਨੀ ਨਾਨਕ ਸੋ ਪ੍ਰਭ ਜਾਪ। ਪੌੜੀ। ਜਾਂ ਪ੍ਰਭ ਪੈ ਦਿਆਲ ਨਾ ਵਿਆਪੇ ਮਾਇਆ। ਕੋਟ ਅਗਾ ਗਏ ਨਾਸ ਹਰ ਇੱਕ ਧਿਆਇਆ। ਨਿਰਮਲ ਪੈ ਸਰੀਰ ਜਨ ਤੂਰੀ ਨਾਇਆ।
ਮਨ ਤਨ ਭੈ ਸੰਤੋਖ ਪੂਰਨ ਪ੍ਰਭ ਪਾਇਆ। ਤਰੇ ਕੁਟੰਗ ਤਰੇ ਕੁਟੰਬ ਸੰਗ ਲੋਕ ਕੁਲ ਸੁਭਾਇਆ। ਨਿਰਮਲ ਭੈ ਸਰੀਰ ਜਨ ਧੂਰੀ ਨਾਇਆ। ਮਨ ਤਨ ਭੈ ਸੰਤੋਖ ਪੂਰਨ ਪ੍ਰਭ ਪਾਇਆ। ਤਰੇ ਕੁਟੰਬ ਸੰਗ ਲੋਗ ਕੁਲ ਸੁਭਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੇ ਸ਼ਲੋਕ ਆਪਾਂ ਆਹ ਸ਼ਲੋਕ ਜਿਹੜਾ ਹੁਣ ਆਪਾਂ ਪੜ੍ਹਿਆ, ਇਹ ਧੰਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਕਿਰਪਾ ਕੀਤੀ ਆ। ਕਿਉਂ ਮੱਧ ਵੀ ਇੱਥੇ ਹੀ ਲੱਗਦਾ ਇਹ ਸ਼ਲੋਕਾਂ ਦੇ ਵਿੱਚ, ਜਿੱਥੇ ਆਦਿ ਪੂਰਨ, ਮੱਧ ਪੂਰਨ, ਅੰਤ ਪੂਰਨ ਪਰਮੇਸ਼ਰ ਹੈ। ਇਹ ਜਿਹੜੇ ਸਾਰੇ ਇਹਨੂੰ ਸਹਿਸਕ੍ਰਿਤੀ ਦੇ ਸ਼ਲੋਕ ਜਿਹੜੇ ਵਿੱਚ ਇਹ ਹੈਗੇ ਆ ਸਾਰੇ, ਇਹਦੇ ਵਿੱਚ ਮਹਾਰਾਜ ਜੋ ਸਾਨੂੰ ਅੱਜ ਦਾ ਉਪਦੇਸ਼ ਦੇਣਾ ਚਾਹੁੰਦੇ ਆ, ਉਹ ਆਪਾਂ ਰਲ ਮਿਲ ਕੇ ਗੁਰੂ ਸਾਹਿਬ ਦੀ ਕਿਰਪਾ ਨਾਲ ਅਰਥ ਕਰਦੇ ਆ। ਸ਼ਲੋਕ। ਦਇਆ ਕਰਨੰਗ ਦੁਖ ਹਰਨੰਗ ਉਚਰੰਗ ਨਾਮ ਕੀਰਤਨੈ। ਕਹਿੰਦੇ ਦਇਆ ਕਰਨੰਗ, ਜੋ ਪਰਮੇਸ਼ਰ ਜੀ ਦਇਆ ਦੇ ਸੋਮੇ ਨੇ, ਜੋ ਸਾਰਿਆਂ ਤੇ ਦਇਆ ਕਰਦੇ ਨੇ। ਦੁੱਖ ਹਰਨੰਗ, ਦੁੱਖਾਂ ਨੂੰ ਹਰਨ ਵਾਲੇ ਵੀ ਉਹੀ ਨੇ। ਦਇਆ ਵੀ ਕਰਦੇ ਨੇ, ਦਇਆ ਦੇ ਸੋਮੇ ਨੇ। ਦੁੱਖ ਹਰਨੰਗ, ਜਦੋਂ ਤੋਂ ਸਾਡਾ ਜਨਮ ਹੁੰਦਾ, ਜਦੋਂ ਅਸੀਂ ਜਠਰ ਅਗਨ ਵਿੱਚ ਹੁੰਨੇ ਆ ਮਾਤਾ ਦੇ ਗਰਭ ਤੋਂ ਲੈ ਕੇ ਜਦ ਤੱਕ ਸਾਡੀ ਜ਼ਿੰਦਗੀ ਚੱਲਦੀ ਆ, ਇਕੱਲੇ ਮਨੁੱਖ ਦੀ ਨਹੀਂ, ਜਿੰਨੇ ਪਸ਼ੂ ਪੰਛੀ ਸਾਰਿਆਂ ਦੀ ਸਾਰ ਲੈਂਦਾ, ਸਾਰਿਆਂ ਦਾ ਉਹ ਸਾਰਿਆਂ ਤੇ ਦਇਆ ਕਰਨ ਵਾਲਾ ਵਾ, ਸਾਰਿਆਂ ਦੇ ਦੁੱਖ ਹਰਨ ਵਾਲਾ। ਤੇ ਕਿਹਨਾਂ ਤੇ ਜ਼ਿਆਦਾ ਕਰਦਾ? ਉਚਰੰਗ ਨਾਮ ਕੀਰਤਨੈ, ਜਿਹੜੇ ਪਰਮੇਸ਼ਰ ਜੀ ਦਾ ਸਿਮਰਨ ਕਰਦੇ ਨੇ ਉਹ ਤੇ ਪਰਮੇਸ਼ਰ ਜੀ ਜ਼ਿਆਦਾ ਕਿਰਪਾ ਕਰਦੇ ਨੇ। ਕਰਮਾਂ ਕਰਕੇ ਬਾਕੀ ਜੀਵਾਂ ਦੇ ਹਿਸਾਬ ਨਾਲ ਜੇ ਕਿਸੇ ਨੂੰ ਦੁੱਖ ਮਿਲਦਾ, ਸੁੱਖ ਮਿਲਦਾ, ਉਹ ਇੱਕ ਤਾਂ ਉਹ ਚੱਲਦਾ ਹੀ ਚੱਲਦਾ ਵਾ, ਪਰ ਜਿਹੜੇ ਉਹਨੂੰ ਉਚਰਨ ਨਾਮ ਕੀਰਤਨੇ, ਜਿਹੜੇ ਪਰਮੇਸ਼ਰ ਜੀ ਦਾ ਸਿਮਰਨ ਕਰਦੇ ਨੇ, ਉਹਦੇ ਨਾਮ ਨੂੰ ਸੰਭਾਲਦੇ ਨੇ, ਤੇ ਪਰਮੇਸ਼ਰ ਜੀ ਉਹ ਤੇ ਦਇਆ ਕਿਹੜੀ ਕਰਦੇ ਨੇ, ਉਹਨੂੰ ਫਿਰ ਨਾਮ ਜਪਣ ਦੇ ਵਿੱਚ ਕੋਈ ਵਿਘਨ ਨਹੀਂ ਆਉਂਦੀ। ਪਰਮੇਸ਼ਰ ਜੀ ਦਾ ਨਾਮ ਜੇ ਉਹਨਾਂ ਨੇ ਸੋਚਿਆ ਵੀ ਅੱਜ ਮੈਂ ਚਾਰ ਘੰਟੇ ਚੌਂਕੜਾ ਲਾਉਣਾ, ਅੱਜ ਇੰਨੀ ਬਾਣੀ ਪੜ੍ਹਨੀ ਆ, ਇਹ ਕੰਮ ਕਰਨ ਦੇ ਵਿੱਚ ਫੇਰ ਕੋਈ ਵਿਘਨ ਨਹੀਂ ਪੈਂਦਾ।
ਉਹਨਾਂ ਦਾ ਆਹ ਦੁੱਖ ਹਰ ਲੈਂਦੇ ਨੇ। ਸਾਡਾ ਤਾਂ ਇਹ ਆ ਵੀ ਪਤਾ ਨਹੀਂ ਮਨ ਕਿੱਧਰ ਭੱਜ ਜਾਂਦਾ, ਆ ਬਾਣੀ ਪੜ੍ਹਦੇ ਪੜ੍ਹਦੇ ਆਪਾਂ ਇੱਧਰ ਉੱਧਰ ਹੋ ਜਾਂਦੇ ਹਾਂ, ਪਰ ਉਹਨਾਂ ਤੇ ਜਿਹੜੇ ਉਹਨਾਂ ਨਾਮ ਨੂੰ ਸੰਭਾਲਦੇ ਨੇ ਹਮੇਸ਼ਾ, ਉਹ ਤੇ ਪਰਮੇਸ਼ਰ ਜੀ ਜ਼ਿਆਦਾ ਰੀਝ ਜਾਂਦੇ ਨੇ ਤੇ ਆਪਣੇ ਜਿਹੜੇ ਮਾਇਆ ਨੂੰ ਪਿੱਛੇ ਹਟਣ ਨੂੰ ਕਹਿ ਦਿੰਦੇ ਆ, ਮਾਇਆ ਨੂੰ ਸੰਕੋਚ ਲੈਂਦੇ ਆ ਤੇ ਆਪਣੇ ਭਗਤ ਨੂੰ ਦੇਖ ਕੇ ਜਿਹੜੇ ਉਹਦੇ ਨਾਮ ਜਪਣੇ ਦੇਖ ਦੇਖ ਕੇ ਖੁਸ਼ ਹੁੰਦੇ ਨੇ। ਦਿਆਲ ਪੁਰਖ ਭਗਵਾਨੇ ਨਾਨਕ ਲਿਪਤ ਨਾ ਮਾਇਆ। ਉਹ ਪਰਮੇਸ਼ਰ ਜੀ ਜਿਹੜੇ ਦਿਆਲ ਪਰਮੇਸ਼ਰ ਜੀ ਨੇ ਨਾ, ਸਾਰਿਆਂ ਤੇ ਦਇਆ ਕਰਦੇ ਨੇ। ਜਿਹੜੇ ਨਾਮ ਜਪਣ ਵਾਲੇ ਆ, ਫਿਰ ਨਾਨਕ, ਗੁਰੂ ਨਾਨਕ ਸਾਹਿਬ ਕਹਿੰਦੇ ਆ ਲਿਪਤ ਨਾ ਮਾਇਆ। ਉਹ ਪਰਮੇਸ਼ਰ ਦੀ ਜਿਹੜੀ ਮਾਇਆ ਪੈਦਾ ਕੀਤੀ ਹੈ ਨਾ, ਉਹ ਉਹਦੇ ਵਿੱਚ ਖੁੱਭਦੇ ਨਹੀਂਗੇ। ਫਿਰ ਲਿਪਤ ਨਾ ਮਾਇਆ, ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਮੈਂ ਥੋੜ੍ਹੇ ਸਮੇਂ ਲਈ ਆਇਆ ਇੱਥੇ, ਮੈਂ ਆਇਆ ਕੀ ਕਰਨਾ। ਤੇ ਉਹ ਪਰਮੇਸ਼ਰ ਜੀ ਦੀ ਮਾਇਆ ਉਹਨਾਂ ਨੇ ਬਣਾਈ ਹੋਈ ਆ। ਜਿਹੜੇ ਹੁਣ ਕਾਮ ਵਿਕਾਰ ਵੀ ਉਹਨਾਂ ਨੇ ਬਣਾਏ ਆ, ਸਾਰੀ ਮਾਇਆ, ਉਹ ਹਰ ਚੀਜ਼ ਮਾਇਆ ਕਹਿੰਦੇ ਕੀ ਨੂੰ ਆ? ਪੈਸੇ ਨੂੰ ਮਾਇਆ ਨਹੀਂ ਕਹਿੰਦੇ ਇਕੱਲੀ ਨੂੰ, ਵੀ ਆਪਾਂ ਕਹੀਏ ਵੀ ਰੁਪਈਆ ਪੈਸਾ ਮਾਇਆ। ਉਹ ਹਰ ਚੀਜ਼ ਮਾਇਆ ਜਿਹਦੇ ਨਾਲ ਤੁਸੀਂ ਪਰਮੇਸ਼ਰ ਦਾ ਨਾਮ ਨਹੀਂ ਜਪਦੇ। ਉਹ ਕੋਈ ਵਸਤੂ ਵੀ ਹੋ ਸਕਦੀ ਆ, ਕੋਈ ਮਨੁੱਖ ਵੀ ਹੋ ਸਕਦਾ, ਕੁਛ ਵੀ ਹੋ ਸਕਦਾ, ਜਿਹਦੇ ਕਰਕੇ ਤੁਸੀਂ ਬਾਣੀ ਨਹੀਂ ਪੜ੍ਹ ਸਕਦੇ, ਗੁਰਦੁਆਰੇ ਨਹੀਂ ਆ ਸਕਦੇ, ਨਾਮ ਨਹੀਂ ਜਪਦੇ ਆ, ਉਹ ਹਰ ਚੀਜ਼ ਮਾਇਆ। ਪਰ ਜੇ ਜਿਹੜੇ ਜਪਣ ਲੱਗ ਜਾਂਦੇ ਆ ਤਾਂ ਗੁਰੂ ਨਾਨਕ ਸਾਹਿਬ ਕਹਿੰਦੇ ਆ, ਨਾਨਕ ਲਿਪਤ ਨਾ ਮਾਇਆ। ਉਹ ਬੰਦਾ ਨਹੀਂ ਫਿਰ ਖੁੱਭਦਾ ਮਾਇਆ ਦੇ ਵਿੱਚ, ਕਿਉਂਕਿ ਉਹਨੂੰ ਪਤਾ ਲੱਗ ਜਾਂਦਾ ਵੀ ਮੇਰੇ ਕੋਲ ਸਮਾਂ ਥੋੜ੍ਹਾ, ਕੰਮ ਮੇਰਾ ਜ਼ਿਆਦਾ, ਇਸ ਕਰਕੇ ਉਹ ਮਾਇਆ ਦੇ ਵਿੱਚ ਨਹੀਂ ਪੈਂਦੇ। ਤੇ ਪਰਮੇਸ਼ਰ ਜੀ ਫਿਰ ਕਿਰਪਾ ਕਰਦੇ ਆ ਉਹ ਤੇ ਉਹਨੂੰ ਮਾਇਆ ਨੂੰ ਪਿੱਛੇ ਆਪਣੇ ਕਰ ਲੈਂਦੇ ਆ। ਪਾਹੇ ਬੁਲੰਦੜੀ ਬੁਝ ਗਈ ਰਖੰਦੜੋ ਪ੍ਰਭ ਆਪ। ਫਿਰ ਜਿਹੜੇ ਨਾਮ ਜਪਣ ਲੱਗ ਜਾਂਦੇ ਆ, ਉਸ ਤੋਂ ਫਿਰ ਅਗਲੀ ਅਵਸਥਾ ਉਹਨਾਂ ਦੀ ਕਿਹੜੀ ਬਣਦੀ ਆ? ਪਾਹੇ ਬਲੰਦੜੀ ਬੁਝ ਗਈ, ਅੰਦਰ ਜਿਹੜੀ ਅੱਗ ਤ੍ਰਿਸ਼ਨਾ ਦੀ ਚੱਲ ਰਹੀ ਸੀ ਨਾ, ਹਰੇਕ ਦੇ ਚੱਲਦੀ ਆ, ਵਿਕਾਰਾਂ ਦੀ ਅੱਗ, ਤ੍ਰਿਸ਼ਨਾ ਦੀ ਅੱਗ, ਪਾਹੇ ਮਨਾ ਹੁੰਦਾ ਅੱਗ, ਉਹਨਾਂ ਦੀ ਜਿਹੜੀ ਪਹਿਲਾਂ ਸਾਰਿਆਂ ਦੇ ਵਿੱਚ ਹੁੰਦੀ ਹੈ, ਇਹ ਇਹ ਤੋਂ ਬਚਣਾ ਬੜਾ ਮੁਸ਼ਕਲ ਆ। ਪਰ ਇੱਕੋ ਇੱਕ ਹੈਗਾ ਵਾ ਜਿਹਦੇ ਕਰਕੇ ਨਾਮ ਜਪਣ ਨਾਲ ਹੀ ਇਹ ਕਾਬੂ ਆਉਂਦੀ ਆ। ਇਸ ਕਰਕੇ ਮਹਾਰਾਜ ਕਹਿੰਦੇ ਵੀ ਉਹ ਬੁਝ ਜਾਂਦੀ ਆ। ਕੌਣ ਇਹ ਤੋਂ ਰੱਖਦਾ ਜੀ? ਰਖੰਦੜੋ ਪ੍ਰਭ ਆਪ। ਪ੍ਰਭ ਜੀ, ਪਰਮੇਸ਼ਰ ਜੀ ਇਹ ਚੀਜ਼ ਤੋਂ ਉਹਨੂੰ ਬਚਾ ਲੈਂਦੇ ਨੇ, ਨਾਮ ਜਪਣ ਵਾਲੇ ਨੂੰ ਉਹੀ ਹੱਥ ਦੇ ਕੇ ਰੱਖਦੇ ਆ, ਨਹੀਂ ਤਾਂ ਇਹ ਤੋਂ ਬਚਿਆ ਨਹੀਂ ਜਾ ਸਕਦਾ। ਜਿਨੋ ਪਾਈ ਮੇਦਨੀ ਨਾਨਕ ਸੋ ਪ੍ਰਭ ਜਾਪ।
ਮਹਾਰਾਜ ਕਹਿੰਦੇ ਜਿੰਨੀ ਜਿਹਨੇ ਇਹ ਸਾਰੀ ਮੇਦਨੀ ਮੈਣਾ ਆਹ ਸਾਰੀ ਸ੍ਰਿਸ਼ਟੀ ਪੈਦਾ ਕੀਤੀ ਹੈ ਨਾ, ਇਹ ਸਾਰੀ ਮੇਦਨੀ ਉਹਨੇ ਹੀ ਪਾਈ ਹੋਈ ਆ। ਜਿੰਨੇ ਸਾਰੇ ਚੰਦ ਸਿਤਾਰੇ ਸਾਨੂੰ ਬਣਾਇਆ, ਉਹ ਆ ਜਿਹੜੀ ਸਾਰੀ ਉਹਦੀ ਕੁਦਰਤ ਆ ਨਾ ਰਚੀ ਹੋਈ, ਇਹ ਪਰਮੇਸ਼ਰ ਜੀ ਦੀ ਖੇਡ ਆ, ਸਾਰੀ ਉਹਨੇ ਹੀ ਪੈਦਾ ਕੀਤੀ ਹੋਈ ਆ। ਇਸ ਕਰਕੇ ਮਹਾਰਾਜ ਕਹਿੰਦੇ ਆ ਵੀ ਜਿਹਨੇ ਇਹ ਸਾਰਾ ਕੁਝ ਪੈਦਾ ਕੀਤਾ ਹੋਇਆ ਉਹਦਾ ਨਾਮ ਜਪ। ਜੇ ਤੂੰ ਇਹ ਚਾਹੁੰਦਾ ਵਾ ਵੀ ਇਹ ਤੂੰ ਫਿਰ ਦੁਬਾਰਾ ਜਨਮ ਮਰਨ ਦੇ ਵਿੱਚ ਨਹੀਂ ਆਵੇਂ, ਜਦ ਤੱਕ ਤੂੰ ਉਹਦੇ ਵਿੱਚ ਨਹੀਂ ਸਮਾਉਂਦਾ, ਉਹਦੇ ਨਾਲ ਤੇਰਾ ਨਹੀਂ ਮਿਲਾਪ ਹੁੰਦਾ, ਜਦ ਤੱਕ ਤੇਰਾ ਪਾਰ ਉਤਾਰਾ ਨਹੀਂ ਹੋਣਾ। ਇਸ ਕਰਕੇ ਗੁਰੂ ਨਾਨਕ ਸਾਹਿਬ ਸਾਨੂੰ ਸਮਝਾ ਰਿਹਾ, ਨਾਨਕ ਸੋ ਪ੍ਰਭ ਜਾਪ, ਉਹ ਪਰਮੇਸ਼ਰ ਦਾ ਨਾਮ, ਉਹਦਾ ਚਿੰਤਨ ਕਰ। ਤੂੰ ਉਹਦਾ ਚਿੰਤਨ ਕਰੇਗਾ ਫਿਰ ਤੈਨੂੰ ਸਹਿਜ ਅਵਸਥਾ ਪ੍ਰਾਪਤ ਹੋ ਜੂ। ਤੂੰ ਫਿਰ ਸਹਿਜੇ ਹੀ ਧੀਆਂ ਪੁੱਤਰਾਂ ਦੇ ਵਿੱਚ ਰਹਿੰਦਿਆਂ ਹੋਇਆ ਵੀ ਉਹਨਾਂ ਤੋਂ ਨਿਰਲੇਪ ਰਹੇਂਗਾ, ਸੰਸਾਰ ਤੋਂ ਨਿਰਲੇਪ ਹੋ ਜਾਏਗਾ ਤੇ ਫਿਰ ਤੂੰ ਜਨਮ ਮਰਨ ਦੇ ਵਿੱਚ ਨਹੀਂ ਆਏਗਾ। ਅੱਗੇ ਗਾਂਹ ਮਹਾਰਾਜ ਫਿਰ ਪੌੜੀ ਦੇ ਵਿੱਚ ਸਾਨੂੰ ਦੇਣਗੇ ਉਪਦੇਸ਼। ਪੌੜੀ। ਜਾਂ ਪ੍ਰਭ ਭੈ ਦਿਆਲ ਨਾ ਵਿਆਪੇ ਮਾਇਆ। ਜਿਹੜੀਆਂ ਪਹਿਲਾਂ ਤੁਕਾਂ ਆਈਆਂ ਸੀ ਇੱਥੇ ਗੁਰੂ ਸਾਹਿਬ ਨੇ ਉਹੀ ਸਮਝ ਲਓ ਰਿਪੀਟ ਹੋਇਆ ਵਾ ਵੀ ਜਦੋਂ ਪਰਮੇਸ਼ਰ ਜੀ ਕਿਸੇ ਤੇ ਖੁਸ਼ ਹੋ ਜਾਂਦੇ ਨੇ, ਜਿਹੜੇ ਉਹਦੇ ਨਾਮ ਜਪਦੇ ਨੇ ਉਹ ਤੇ ਖੁਸ਼ ਹੋ ਜਾਂਦੇ ਨੇ। ਜਾਂ ਪ੍ਰਭ ਪੈ ਦਿਆਲ, ਜਦੋਂ ਪਰਮੇਸ਼ਰ ਜੀ ਖੁਸ਼ ਹੋ ਜਾਣ ਵੀ ਇਹ ਅੰਦਰੋਂ ਅੰਦਰੋਂ ਜਦੋਂ ਆਪਾਂ ਜਪਾਂਗੇ, ਬਾਹਰੋਂ ਨਹੀਂ, ਬਾਹਰੋਂ ਲਿਬਾਸ ਪਾ ਲਈਏ, ਜਿਵੇਂ ਸਾਧਾਂ ਵਾਲੇ ਲਿਬਾਸ ਪਾਏ ਅੰਦਰ ਕਰਮ ਹੋਰ ਉਹਨਾਂ ਤੇ ਨਹੀਂ, ਜਿਹੜੇ ਅੰਦਰੋਂ ਅੰਦਰੋਂ ਜੁੜਦੇ ਆ ਨਾ, ਫੇਰ ਫੇਰ ਉਹਨਾਂ ਤੇ ਕਿਰਪਾ ਹੁੰਦੀ ਹੈ, ਫੇਰ ਹੁੰਦੇ ਆ ਦਿਆਲ। ਜਾਂ ਪ੍ਰਭ ਪੈ ਦਿਆਲ ਨਾ ਵਿਆਪੇ ਮਾਇਆ। ਉਹ ਮਾਇਆ ਨੂੰ ਉਹ ਫਿਰ ਹੁਕਮ ਕਰਦੇ ਨੇ ਵੀ ਇਹ ਤਾਂ ਮੇਰਾ ਭਗਤ ਆ, ਇਹ ਤੋਂ ਪਿੱਛੇ ਹਟ ਜਾ। ਉਹ ਹਰ ਚੀਜ਼ ਮਾਇਆ ਜਿਹੜੀ ਹਰੇਕ ਜਿਹੜਾ ਸਾਡਾ ਫੁਰਨਾ ਵੀ ਆ ਉਹ ਵੀ ਮਾਇਆ ਹੀ ਲੈ ਕੇ ਆਉਂਦੀ ਆ। ਚੰਗੇ ਭਲੇ ਆਪਾਂ ਉੱਠਦੇ ਆ, ਗੁਰਦੁਆਰੇ ਆਉਣ ਲੱਗ ਜਾਂਦੇ ਆ, ਪਤਾ ਨਹੀਂ ਕੀ ਹੋ ਜਾਂਦਾ, ਕਹਿੰਦੇ ਵੀ ਬਸ ਉੱਠਿਆ ਵੀ ਆ, ਇਸ਼ਨਾਨ ਵੀ ਕੀਤਾ, ਮਨ ਨਹੀਂ ਕੀਤਾ, ਉਹ ਮਾਇਆ ਹੁੰਦੀ ਆ। ਜਿਹੜਾ।
ਜੋ ਕਰਨ ਕਰਾਉਣ ਵਾਲੇ ਤੁਸੀਂ ਹੋ, ਤੁਹਾਨੂੰ ਛੱਡ ਕੇ ਅਸੀਂ ਕਿਸੇ ਦਾ ਪੱਲਾ ਨਹੀਂ ਫੜਨਾ। ਕੋਟ ਅਗਾਂ ਗਏ ਨਾਸ, ਕਰੋੜਾਂ ਨਾਸ ਪਿਛਲੇ ਜਿਹੜੇ ਜਨਮਾਂ ਦੇ, ਇਸ ਜਨਮ ਦੇ ਨਾਸ ਖਤਮ ਕਰ ਦਿੰਦਾ ਉਹ, ਇੱਕਦਮ ਬਾਲ ਕੇ ਨਾਸ ਕਰ ਦਿੰਦਾ। ਹਰ ਇੱਕ ਧਿਆਇਆ, ਜੇ ਇੱਕ ਨੂੰ ਜਪਾਂਗੇ, ਜੇ ਪਰਮੇਸ਼ਰ ਇੱਕ ਨੂੰ ਜਪਾਂਗੇ, ਹੋਰ ਕਿਸੇ ਨੂੰ ਨਹੀਂ। ਨਿਰਮਲ ਪੈ ਸਰੀਰ ਜਨ ਧੂਰੀ ਨਾਇਆ। ਹੁਣ ਮਹਾਰਾਜ ਅਗਲਾ ਬਚਨ ਕਰਦੇ ਆ ਵੀ ਜਿਹੜੇ ਉਹਦੇ ਜਨ ਨੇ, ਜਿਹੜੇ ਉਹਨੂੰ ਜਪਣ ਵਾਲੇ ਨੇ, ਉਹਨਾਂ ਦੀ ਸੰਗਤ ਵੀ, ਉਹਦਾ ਵੀ ਕਿਤੇ ਛੋਟਾ ਮੋਟਾ ਪੁੰਨ ਨਹੀਂ ਹੈਗਾ। ਨਿਰਮਲ ਪੈ ਸਰੀਰ, ਸਰੀਰ ਦੀ ਸਾਵਧਾਨਤਾ, ਸਰੀਰ ਦੀ ਸੁਚਮਤਾ, ਇਹ ਜਿਹੜੇ ਪਹਿਲੇ ਪਹਿਲੇ ਕਰਮ ਨੇ। ਜਿਹੜੇ ਨਾਮ ਜਪਣ ਵਾਲੇ ਨੇ ਉਹਨਾਂ ਦਾ ਇੱਕ ਔਰਾ ਹੁੰਦਾ ਵਾ। ਜਿਹੜੇ ਨਾਮ ਜਪਣ ਵਾਲੇ ਆ ਨਾ, ਜੇ ਇੱਕ ਬ੍ਰਹਮ ਗਿਆਨੀ ਹੁੰਦਾ ਉਹਦਾ ਔਰਾ ਇੰਨਾ ਹੁੰਦਾ, ਉਹ ਇੱਕ ਪੂਰੇ ਸ਼ਹਿਰ ਦੇ ਉੱਤੇ ਵੀ ਕਿਰਪਾ ਕਰ ਸਕਦੇ ਨੇ, ਜਿੱਥੇ ਇਹ, ਕਿਉਂਕਿ ਬ੍ਰਹਮ ਗਿਆਨੀ ਜਿਹੜਾ ਉਹਦਾ ਔਰਾ ਇੰਨਾ ਜ਼ਬਰਦਸਤ ਹੁੰਦਾ, ਕਿਉਂਕਿ ਮਹਾਰਾਜ ਨੇ ਆਪ ਕਿਹਾ ਨਾ ਬਾਣੀ ਵਿੱਚ, ਬ੍ਰਹਮ ਗਿਆਨੀ ਆਪ ਪਰਮੇਸ਼ਰ, ਉਹ ਪਰਮੇਸ਼ਰ ਦਾ ਹੀ ਰੂਪ ਹੁੰਦੇ ਨੇ। ਜਿੱਥੇ ਪਰਮੇਸ਼ਰ ਦਾ ਨਾਮ ਜਪਣ ਵਾਲੇ ਹੁੰਦੇ, ਉਹਦੇ ਔਰੇ ਦੇ ਵਿੱਚ ਉਹਦੀ ਜਿਹੜੀ ਅਦ੍ਰਿਸ਼ਟ ਕਿਰਨਾਂ ਹੁੰਦੀਆਂ, ਉਹਦੇ ਵਿੱਚ ਜਿਹੜਾ ਵੀ ਬਹਿ ਜਾਂਦਾ ਨਾ ਆ ਕੇ, ਇੱਕ ਨਾਸਤਕ ਵੀ ਆ ਕੇ ਬਹਿ ਜਾਊਗਾ, ਉਹਨੂੰ ਵੀ ਇੱਕਦਮ ਠੰਡ ਮਿਲੂਗੀ। ਉਹਨੂੰ ਮੈਂ ਪਤਾ ਨਹੀਂ ਹੋਣਾ ਵੀ ਗੱਲ ਕੀ ਆ, ਉਹ ਕਹੂਗਾ ਪਤਾ ਨਹੀਂ ਵੀ ਅੱਜ ਖੇੜਾ ਕਿਉਂ ਆ ਰਿਹਾ ਵਾ, ਉਹਨੂੰ ਨਹੀਂ ਪਤਾ ਹੋਊਗਾ ਵੀ ਇੱਥੇ ਮੈਂ ਜਿਹਦੇ ਕੋਲੇ ਬੈਠਾ ਹੈ ਨਾਮ ਜਪਣ ਵਾਲਾ। ਇਸ ਕਰਕੇ ਮਹਾਰਾਜ ਕਹਿੰਦੇ ਨਿਰਮਲ ਪੈ ਸਰੀਰ ਜਨ ਧੂਰੀ ਨਾਇਆ। ਜਨ ਦੀ ਜਿਹੜਾ ਪਰਮੇਸ਼ਰ ਦਾ ਨਾਮ ਜਪਣ ਵਾਲੇ, ਉਹਦੇ ਚਰਨਾਂ ਦੀ ਧੂੜੀ ਲੈਣ ਨਾਲ ਜਿਹੜਾ ਇਹ ਸਰੀਰ ਤੇ ਮਨ ਸਾਰੇ ਪਵਿੱਤਰ ਹੋ ਜਾਂਦੇ ਨੇ। ਮਨ ਤਨ ਪੈ ਸੰਤੋਖ ਪੂਰਨ ਪ੍ਰਭ ਪਾਇਆ। ਜਿਹੜੇ ਫਿਰ ਨਾਮ ਜਪਣ ਵਾਲਿਆਂ ਦੀ ਦੱਸਦੇ ਆ, ਜਿਨ੍ਹਾਂ ਦੀ ਧੂੜੀ ਲੈਣ ਨਾਲ ਉਹਨਾਂ ਦੀ ਅਵਸਥਾ ਦੱਸਦੇ ਆ। ਹੁਣ ਜਿਹੜੇ ਪਹਿਲਾਂ ਜੁੜੇ ਹੋਏ ਆ, ਜਿਨ੍ਹਾਂ ਦੀ ਸੰਗਤ ਵਿੱਚ ਆ ਕੇ ਜਿਹੜੇ ਨਵੇਂ ਆ ਸਮਝ ਲਓ, ਉਹ ਵੀ ਕਬੂਲ ਕਰਦੇ ਨੇ ਉਹਨਾਂ ਦੀ ਬੰਦਗੀ ਦਾ ਜਿਹੜਾ ਪ੍ਰਭਾਵ ਆ। ਇਸ ਕਰਕੇ ਮੰਨ ਕੇ ਮਨ ਤਨ ਪੈ ਸੰਤੋਖ, ਉਹਨਾਂ ਦੇ ਮਨ ਤੇ ਤਨ ਤੇ ਇੱਕ ਸੰਤੋਖੀ ਸੰਤੋਖ ਪੂਰਨ ਪ੍ਰਭ ਪਾਇਆ, ਉਹਨਾਂ ਨੇ ਪਰਮੇਸ਼ਰ ਨੂੰ ਪਾ ਲਿਆ ਹੁੰਦਾ ਵਾ ਜਿਹੜੇ ਨਾਮ ਜਪਣ ਵਾਲੇ ਹੁੰਦੇ ਨੇ। ਆ ਜਿਹੜਾ ਸੰਤੋਖ ਸ਼ਬਦ ਆ, ਇਹ ਛੋਟਾ ਮੋਟਾ ਸ਼ਬਦ ਨਹੀਂਗਾ, ਇਹਨੂੰ ਸਾਰੇ ਸਾਰੀ ਜ਼ਿੰਦਗੀ ਲੱਗ ਜਾਂਦੀ ਹੈ। ਜਿਹੜਾ ਸੰਤੋਖੀ ਬੰਦਾ ਹੁੰਦਾ, ਉਹਨਾਂ ਨੂੰ ਪ੍ਰਸ਼ਾਦਾ ਮਿਲੇ ਨਾ ਮਿਲੇ, ਕੋਈ ਵਸਤੂ ਮਿਲੇ ਨਾ ਮਿਲੇ, ਦੁੱਖ ਆਵੇ ਸੁੱਖ ਆਵੇ, ਜਿਹੋ ਜਿਹੀ ਅਵਸਥਾ ਪਰਮੇਸ਼ਰ ਜੀ ਨੇ ਬਣਾਈ ਆ ਉਹਦੀ, ਜੋ ਜ਼ਿੰਦਗੀ 'ਚ ਵਾਪਰ ਜਾਵੇ, ਪਰ ਉਹ ਆਪਣਾ ਜਿਹੜਾ ਸੰਤੋਖ ਹੁੰਦਾ ਇਹ ਇਹਨੂੰ ਨਹੀਂ ਛੱਡਦੇ। ਭਾਵ ਕਿ ਨਾਮ ਜਪਣ ਵਾਲੇ ਪਾਸਿਓਂ ਖੁੰਝਦੇ ਨਹੀਂ, ਜ਼ਿੰਦਗੀ ਵਿੱਚ ਜੋ ਮਰਜ਼ੀ ਹੁੰਦਾ ਰਹੇ, ਦੁੱਖ ਆਵੇ ਸੁੱਖ ਆਵੇ, ਪਰਿਵਾਰ ਦੇ ਵਿੱਚ ਕੁਛ ਇਹ ਸੌਖੀਆਂ ਗੱਲਾਂ ਨਹੀਂ ਗੀਆਂ। ਆਪਾਂ ਇਹ ਸ਼ਬਦ ਦੇ ਅਰਥ ਕਰ ਰਹੇ ਹਾਂ, ਪਰ ਇਹ ਸੌਖੀਆਂ ਗੱਲਾਂ ਨਹੀਂ। ਜਿਨ੍ਹਾਂ ਤੇ ਵਾਪਰਦੀਆਂ ਬੰਦਾ ਡੋਲ ਜਾਂਦਾ, ਡੋਲ ਜਾਂਦਾ। ਪਰ ਜਿਹੜੇ ਅਸਲ ਹੁੰਦੇ ਆ, ਜਿਹੜੇ ਅੰਦਰੋਂ ਜੁੜੇ ਹੁੰਦੇ ਆ ਨਾ, ਉਹਨਾਂ ਤੇ ਜੋ ਮਰਜ਼ੀ ਹੋ ਜਾਵੇ ਉਹ ਨਹੀਂ ਡੋਲਦੇ। ਉਹਨਾਂ ਦੇ ਫਿਰ ਮਨ, ਕਿਉਂਕਿ ਪਹਿਲਾਂ ਮਨ ਦੀ ਗੱਲ ਕੀਤੀ ਹੈ, ਤਨ ਦੀ ਮਹਾਰਾਜ ਨੇ ਉੱਤੇ ਬਾਅਦ ਕੀਤੀ ਆ। ਮਨ ਉਹਨਾਂ ਦਾ ਇੰਨਾ ਮਜ਼ਬੂਤ ਹੋ ਜਾਂਦਾ, ਦੁੱਖ ਸੁੱਖ ਜੋ ਮਰਜ਼ੀ ਇਹ ਵਾਪਰਦਾ ਰਹੇ ਪਰਿਵਾਰ ਦੇ ਵਿੱਚ, ਉਹਦੇ ਸਮਝ ਲਓ ਰਿਸ਼ਤੇਦਾਰਾਂ ਸੰਬੰਧੀਆਂ ਦੇ ਵਿੱਚ ਜੋ ਮਰਜ਼ੀ ਹੋ ਜਾਵੇ, ਘਾਟੇ ਪੈ ਜਾਣ, ਜੋ ਮਰਜ਼ੀ ਹੋ ਜਾਣ, ਮਹਾਰਾਜ ਕਹਿੰਦੇ ਮਨ ਤਨ ਭੈ ਫਿਰ ਸੰਤੋਖ। ਉਹਨਾਂ ਦੇ ਮਨ ਦੇ ਵਿੱਚ ਸਹਿਜ ਅਵਸਥਾ ਆ ਜਾਂਦੀ ਆ। ਕਿੱਦਾਂ ਆਉਂਦੀ ਆ? ਪੂਰਨ ਪ੍ਰਭ ਪਾਇਆ, ਉਹ ਜਿਹੜਾ ਪਰਿਪੂਰਨ ਪਰਮੇਸ਼ਰ ਸਾਰੇ ਕਿਤੇ ਵਿਆਪਦਾ, ਉਹਨਾਂ ਨੇ ਉਹਦੇ ਵਿੱਚ ਉਹ ਸਮਾ ਜਾਂਦੇ ਆ, ਉਹਨੂੰ ਸਮਝ ਲੈਂਦੇ ਆ ਵੀ ਹਾਂ ਵੀ ਇਸ ਤੋਂ ਸਿਵਾਏ ਮੇਰਾ ਹੋਰ ਕੋਈ ਨਹੀਂਗਾ। ਉਹਨਾਂ ਨੇ ਪਰਮੇਸ਼ਰ ਨੂੰ ਪਾ ਲਿਆ ਹੁੰਦਾ। ਫਿਰ ਜਿਹੜੇ ਪਾ ਲੈਂਦੇ ਆ, ਫਿਰ ਮਹਾਰਾਜ ਕਹਿੰਦੇ ਜਿਹੜੇ ਪਾ ਲੈਂਦੇ ਆ ਇੱਕੀ ਕੁੱਲਾਂ ਤਰਦੀਆਂ ਉਹਨਾਂ ਦੀਆਂ। ਇੱਥੇ ਗਾਂਹ ਵਾਲਾ ਸ਼ਬਦ ਇਹੀ ਸਿੱਧ ਕਰਦਾ, ਤਰੇ ਕੁਟੰਗ, ਤਰੇ ਕੁਟੰਬ ਮੈੜਾ ਹੁੰਦਾ ਪੂਰਾ ਪਰਿਵਾਰ, ਉਹਦਾ ਪੂਰਾ ਪਰਿਵਾਰ ਸੰਗ ਲੋਕ ਕੁੱਲ ਸਵਾਇਆ। ਤਰੇ ਕੁਟੰਬ ਉਹਦਾ ਪੂਰਾ ਪਰਿਵਾਰ, ਸੰਗ ਲੋਕ ਜਿਹੜੇ ਉਹਦੇ ਨਾਲ ਆਉਂਦੇ ਜਾਂਦੇ, ਜਿਹੜੇ ਜੁੜਦੇ ਆ, ਤੇ ਕੁੱਲ ਸਬਾਇਆ ਦਾ ਮਤਲਬ ਉਹਦੀ ਪੂਰੀ ਕੁੱਲ। ਜਿਹੜੇ ਪਿੱਛੇ ਵੀ ਆ ਕੇ ਚਲੇ ਗਏ, ਜਿਹੜੇ ਉਹਦੇ ਕੁੱਲ ਦੇ ਵਿੱਚ ਜਿਹੜੇ ਪਿੱਛੇ ਵੀ ਹੋ ਕੇ ਚਲੇ ਜਾਂਦੇ ਆ ਨਾ, ਜਿਹੜੇ ਉਹਦੇ ਦਾਦੇ ਪੜਦਾਦੇ ਜੋ ਵੀ ਆ, ਉਹ ਪੂਰੀ ਕੁੱਲ ਨੂੰ ਉਤਾਰ ਲੈਂਦਾ। ਜੇ ਕਿਸੇ ਕੁੱਲ ਦੇ ਵਿੱਚ ਇੱਕ ਬ੍ਰਹਮ ਗਿਆਨੀ ਜਿਹੜਾ ਪੈਦਾ ਹੁੰਦਾ ਵਾ, ਜਿਹੜਾ ਇੱਕ ਸਾਧ ਬਣਦਾ ਵਾ, ਆਪ ਤਾਂ ਉਹ ਤਰਦਾ ਹੀ ਤਰਦਾ, ਸਾਰੀ ਜਿਹੜੀ ਪਿਛਲੀ ਕੁੱਲ ਉਹਨੂੰ ਵੀ ਤਾਰ ਲੈਂਦਾ ਵਾ। ਭਾਵ ਸਾਰਿਆਂ ਦਾ ਪਾਰ ਉਤਾਰਾ ਹੋ ਜਾਂਦਾ, ਅਗਲੇ ਵੀ ਜਿਹੜੇ ਉਹਦੇ ਨਾਮ ਜਪਣ ਲੱਗ ਜਾਂਦੇ ਨੇ। ਅੱਜ ਮਹਾਰਾਜ ਨੇ ਕਿਰਪਾ ਕੀਤੀ ਆ, ਤਰੇ ਕੁਟੰਬ ਸੰਗ ਲੋਕ ਕੁੱਲ ਸਬਾਇਆ, ਸਾਰੇ ਤਰ ਜਾਂਦੇ ਨੇ। ਇਹ ਜਿਹੜੇ ਸ਼ਬਦ ਮਹਾਰਾਜ ਨੇ ਅੱਜ ਸਾਨੂੰ ਬਖਸ਼ਿਆ ਸੀ ਅੰਮ੍ਰਿਤ ਵੇਲੇ, ਆਪਾਂ ਆਖਰੀ ਅਰਥ ਕੀਤੇ ਨੇ ਇਹਦੇ। ਹੋਈਆਂ ਭੁੱਲਾਂ ਚੁੱਕਾਂ ਦੀ ਆ ਮਾਫੀ ਗੁਰੂ ਸਾਹਿਬ ਤੇ ਸੰਗਤ ਬਖਸ਼ਣਹਾਰ। ਇਸੇ ਤਰ੍ਹਾਂ ਰੋਜ਼ ਭਾਈ ਟਾਈਮ ਨਾਲ ਆਇਆ ਕਰੋ, ਤਾਂ ਜੋ ਘੱਟੋ ਘੱਟ ਜਿਹੜਾ ਸਵੇਰ ਦਾ ਜਪਿਆ ਹੋਇਆ, ਸਵੇ ਸਵੇਰੇ ਦਾ ਕੋਈ ਵੀ ਸ਼ਬਦ ਸੁਣਿਆ ਹੋਇਆ, ਇਹ ਫਿਰ ਪੂਰੇ ਦਿਨ ਚੱਲਦਾ। ਸਵੇਰੇ ਉੱਠਦੇ ਸਾਰ ਜਿਹੜਾ ਵੀ ਤੁਸੀਂ ਕੰਮ ਕਰ ਲਿਆ ਨਾ ਇੱਕ ਵਾਰ, ਹਰੇਕ ਦਾ ਆਪੋ ਆਪਣਾ ਵਾ। ਕਈ ਤਾਂ ਸਰੀਰ ਨੂੰ ਆਪਾਂ ਜਿਵੇਂ ਸੋਧਦੇ ਹਾਂ ਵੀ ਚਲੋ ਐਕਸਰਸਾਈਜ਼ ਵਗੈਰਾ ਕਰਨੀ ਠੀਕ ਆ, ਪਰ ਜਿਹੜੀ ਆਤਮਾ ਦੀ ਖੁਰਾਕ ਆ ਉਹ ਇਹ ਆ। ਸਰੀਰ ਨੂੰ ਸੋਧਣ ਵਾਲੀ, ਜਿਹੜੀ ਸਰੀਰ ਨੂੰ ਫਿੱਟ ਰੱਖਣ ਵਾਲੀ ਹੋਰ ਆ, ਆਤਮਾ ਨੂੰ ਜਿਹੜੀ ਸ਼ੁੱਧ ਰੱਖਣ ਵਾਲੀ ਆ, ਆਤਮਾ ਨੂੰ ਠੋਕਰ ਮਾਰਨ ਵਾਲੀ ਸਵੇਰੇ ਸਵੇਰੇ ਆ ਜੋ ਆਪਾਂ ਗੁਰੂ ਸਾਹਿਬ ਦੇ ਆ ਕੇ ਨਤਮਸਤਕ ਹੁੰਦੇ ਆ, ਗੁਰੂ ਦਾ ਸ਼ਬਦ ਸੁਣਦੇ ਆ, ਇਹ ਫਿਰ ਸਾਰਾ ਦਿਨ ਕਿਤੇ ਨਾ ਕਿਤੇ ਮਨ ਦੇ ਵਿੱਚ ਇਹ ਚੱਲਦਾ ਹੀ ਆ। ਉਹਦੇ ਨਾਲ ਸਾਡੀ ਆਤਮਾ ਦਾ ਭਲਾ ਹੁੰਦਾ ਤੇ ਅਸੀਂ ਫਿਰ ਰੱਬ ਦੇ ਨਾਲ ਨਾਲ ਜੁੜਦੇ ਆ, ਗੁਰੂ ਦੀ ਸ਼ਰਨ ਫਿਰ ਰੋਜ਼ ਆਉਂਦੇ ਆ ਵੀ ਮਹਾਰਾਜ ਸਾਡੇ ਤੇ ਕਿਰਪਾ ਕਰ, ਆ ਸਾਡਾ ਮਨੁੱਖਾ ਜਨਮ ਜੋ ਤੂੰ ਦੁਰਲੱਭ ਆ, ਇਹਦੀ ਕੋਈ ਕੀਮਤ ਨਹੀਂ, ਬੜਾ ਦੁਰਲੱਭ ਆ। ਜਿਹੜੇ ਹੁਣ ਹਸਪੀਟਲਾਂ 'ਚ ਪਏ ਹੁੰਦੇ ਆ ਉਹਨਾਂ ਨੂੰ ਪਤਾ ਹੁੰਦਾ ਵੀ ਜਦੋਂ ਫਿਰ ਕੋਈ ਸਰੀਰ ਖਰਾਬ ਹੁੰਦਾ ਵਾ, ਕਈਆਂ ਦਾ ਹੁਣ ਦੇਖੋ ਹਾਰਟ ਵਾਲੇ 'ਚ ਕਿੱਦਾਂ ਇੱਕ ਜਿਹੜਾ ਦਿਮਾਗੀ ਜਿਹੜੇ ਪਰੇਸ਼ਾਨੀ ਆ ਨਾ, ਉਹ ਦੂਰ ਇੱਥੇ ਹੀ ਆ ਕੇ ਹੋਣੀ ਆ। ਲੋਕ ਸਰੀਰ ਕਰਕੇ ਘੱਟ ਨੇ, ਦਿਮਾਗੀ ਪਰੇਸ਼ਾਨੀ ਉਹਨਾਂ ਨੂੰ ਆਪਣੇ ਪਰਿਵਾਰ ਦੀ, ਕੰਮਕਾਰ ਦੀ, ਇਹ ਸਾਰੇ ਆ। ਜੇ ਆਪਾਂ ਕਹਿੰਦੇ ਆ ਵੀ ਇਹ ਚੀਜ਼ਾਂ ਤੋਂ ਅਸੀਂ ਬਚੀਏ ਤਾਂ ਗੁਰੂ ਦੀ ਓਟ ਆਸਰਾ, ਗੁਰੂ ਦੀ ਸ਼ਰਨ ਲਿਆਏ, ਇਹ ਸਾਰਾ ਕੁਝ ਹੋਣਾ ਵਾ। ਰੋਜ਼ ਹਾਜ਼ਰੀਆਂ ਭਰਿਆ ਕਰੋ, ਗੁਰੂ ਕਿਰਪਾ ਕਰੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।